ਇੱਥੇ ਅਸੀਂ ਗੱਲ ਕਰਾਂਗੇ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਪਵਿੱਤਰ ਥਾਵਾਂ ਦੀ। ਪਾਕਿਸਤਾਨ ਦੇ ਵਿੱਚ ਸਿੱਖਾਂ ਦੀਆਂ ਸਾਰੀਆਂ ਪਵਿੱਤਰ ਜਗ੍ਹਾ ਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਗਿਆ ਹੈ ਕਿ ਜਦੋਂ ਵੀ ਕੋਈ ਸਿੱਖ ਪਾਕਿਸਤਾਨ ਦੇ ਵਿੱਚ ਆਉਂਦੇ ਨੇ ਤੇ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਖੁਸ਼ੀ ਦਾ ਇਜ਼ਹਾਰ ਕਰਦੇ ਨੇ, ਨਾਲ ਹੀ ਕਹਿੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਸਾਨੂੰ ਬੜੀ ਇੱਜ਼ਤ ਲੱਭੀ ਏ। ਨਾਲ ਸਿੱਖਾਂ ਨੂੰ ਪਾਕਿਸਤਾਨ ਦੇ ਵਿੱਚ ਵਾਕਈ ਬਹੁਤ ਇੱਜ਼ਤ ਲੱਭਦੀ ਏ ਕਿ ਅਸੀਂ ਵੇਖ ਲਈਏ ਕਿਤੇ ਕਿ ਕਿਸੇ ਨੇ ਪਗੜੀ ਪਾਈ ਦੀ ਹੈ ਤੇ ਸਾਨੂੰ ਲੱਗਦਾ ਕਿ ਯਾਰ, ਇਹ ਸਾਡੀ ਕੰਟਰੀ ਵਿੱਚ ਆਇਆ ਤੇ ਸਾਨੂੰ ਬਹੁਤ ਜ਼ਿਆਦਾ ਇੱਕ ਪ੍ਰਾਊਡ ਫੀਲ ਹੁੰਦਾ, ਇੱਕ ਚੰਗੀ ਪੋਜ਼ੀਟਿਵ ਵਾਈਬ ਆਉਂਦੀ ਹੈ। ਵੈਲ, ਤੇ ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਜੋ ਪਵਿੱਤਰ ਥਾਵਾਂ ਨੇ, ਉਹਨਾਂ ਦੇ ਬਾਰੇ 'ਚ ਇੰਡੀਆ ਦੇ ਸਿੱਖਾਂ ਨੇ ਕੀ ਕਿਹਾ ਹੈ, ਇੰਡੀਅਨ ਸਿੱਖ ਵੀਰ ਜਦੋਂ ਪਾਕਿਸਤਾਨ ਆਉਂਦੇ ਨੇ, ਇਹ ਠੀਕ ਹੈ, ਡਿਫਰੈਂਟ ਪਲੇਸਿਸ ਦਾ ਵਿਜ਼ਿਟ ਕਰਦੇ ਨੇ ਤੇ ਉਹਨਾਂ ਦੀ ਕੀ ਰਾਏ ਹੈ, ਹਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਹੁਤ ਇੰਟਰਸਟਿੰਗ ਵੀਡੀਓ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go. Vaisakhi ਮੇਲਾ, ਵਿਸਾਖੀ ਮੇਲਾ ਹੈ ਜੀ ਇੱਥੇ। ਸਿੱਖ ਯਾਤਰੀ ਹਸਨ ਅਬਦਾਲ ਪਹੁੰਚ ਗਏ। ਹਸਨ ਅਬਦਾਲ ਹੈ, ਦਸ ਦਿਨ ਦਾ ਕਿਆਮ ਕਰਨਗੇ ਇੱਥੇ ਐਸੇ।
मैं बलबीर सिंह, रिटायर्ड हेडमास्टर, जिला रूपनगर, पंजाब से आया हूँ और यहाँ ननकाना ਸਾਹਿਬ ਦੀ ਆਪਣੇ ਪੰਜਾ ਸਾਹਿਬ ਵਿਖੇ ਗੁਰੂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਦੀ ਯਾਤਰਾ ਦੇ ਉੱਤੇ ਆਇਆ ਹਾਂ और यहाँ आकर मुझे बहुत ही बढ़िया लगा है।
ਪੰਜਾ ਸਾਹਿਬ।
और जब हम वाघा वाघा बॉर्डर पे pakistan की धरती पर एंटर हुए तो वहाँ हमारा बहुत ही ਨਿੱਘਾ स्वागत किया गया।
ਹੂੰ ਹੂੰ ਓਹੋ ਹੋ, ਵਧੀਆ।
और यहाँ जब हम पंजा साहब में पहुंचे तो यहाँ के इंतजाम बहुत ही बढ़िया थे और गवर्नमेंट ਵੱਲੋਂ बहुत ही ਵਧੀਆ इंतजाम किया गया है। हाँ, मैं और ਸਾਡੀ जो संगत है pakistan गवर्नमेंट की, वो खूब ਸ਼ਲਾਘਾ करती है।
ਹੂੰ ਹੂੰ ਓਹੋ, ਗੁੱਡ ਗੁੱਡ, ਬਹੁਤ ਵਧੀਆ ਲੱਗਿਆ।
ਧੰਨਵਾਦ।
ਮੇਰਾ ਨਾਮ ਮਨਜੀਤ ਹੈ। ਮੈਂ ਇੰਡੀਆ ਤੋਂ ਅਨੰਦਪੁਰ ਸਾਹਿਬ ਰੋਪੜ ਤੋਂ ਆਈ ਹਾਂ ਤੇ ਮੈਨੂੰ ਬਹੁਤ ਅੱਛਾ ਲੱਗਿਆ ਹੈ। ਇਹਨਾਂ ਭਾਈਆਂ ਨੇ ਸਾਡੀ ਬਹੁਤ ਆਇਓ ਭਗਤ ਕਰੀ ਹੈ। ਬਹੁਤ ਅੱਛਾ ਸਿਸਟਮ ਤਾਂ ਵਧੀਆ ਸੀਗਾ।
ਪਰ ਜਿੰਨਾ ਇਹਨਾਂ ਨੇ ਕਰਿਆ, ਬਹੁਤ ਵਧੀਆ ਲੱਗਿਆ ਹੈ। ਤੇ ਬਾਕੀ ਅਸੀਂ ਆਪਣੇ ਬਹੁਤ ਮਾਣ ਪ੍ਰਾਪਤ ਕਰਦੇ ਹਾਂ ਕਿ ਸਾਡੇ ਦੇਸ਼ ਵਿੱਚ ਸਾਡੀ ਸਿੱਖੀ ਨੂੰ, ਸਾਡੇ ਗੁਰੂਆਂ ਦੇ ਸਥਾਨਾਂ ਨੂੰ ਬਹੁਤ ਪਿਆਰ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਸਾਨੂੰ ਅੱਜ ਬਹੁਤ ਫਖਰ ਹੈ ਕਿ ਜਿਹੜੇ ਸਾਡੇ ਭਾਈ ਹੈਗੇ ਆ ਇੱਧਰ ਦੇ, ਉਹ ਵੀ ਸਾਡੇ ਆਪਣੇ ਹੀ ਵਿਛੜੇ ਹੋਏ ਭਰਾ ਹੈ, ਪਰ ਇਹਨਾਂ ਨੇ ਸਾਡੇ ਰਿਸ਼ਤੇ ਨੂੰ ਸਾਰਾ ਕੁਝ ਸੰਭਾਲ ਕੇ ਰੱਖਿਆ ਅੱਜ।
ਵਿਸਾਖੀ ਮੇਲਾ ਲੱਗਿਆ ਦਾ ਨਾ।
ਮੇਰਾ ਨਾਮ ਸ਼ੇਰ ਸਿੰਘ ਹੈ ਜੀ। ਮੈਂ ਪੰਜਾਬ ਤੋਂ ਆਇਆ, ਜਲੰਧਰ ਤੋਂ, ਤੇ ਮੈਂ ਪਹਿਲੀ ਦਫਾ ਇੱਥੇ ਆਇਆ ਤੇ ਮੈਨੂੰ ਆ ਕੇ ਬਹੁਤ ਹੀ ਵਧੀਆ ਲੱਗਿਆ। ਇੰਨੀ ਖੁਸ਼ੀ ਹੋਈ ਹੈ ਮਨ ਵਿੱਚ, ਮੈਂ ਬਿਆਨ ਨਹੀਂ ਕਰ ਸਕਦਾ ਗੁਰੂ ਸਾਹਿਬ ਦੀ ਧਰਤੀ ਤੇ ਆ ਕੇ। ਤੇ ਇੱਥੋਂ ਦੇ ਸਾਰੇ ਲੋਕ ਦਾ ਮੰਨ ਲਓ ਉਹਨਾਂ ਨੇ ਸਾਨੂੰ ਗਲਵੱਕੜੀ ਚ ਲੈ ਲਿਆ ਤੇ ਬਹੁਤ ਮਨ ਪ੍ਰਸੰਨ ਹੈ। ਤੇ ਅਸੀਂ ਚਾਹਾਂਗੇ ਵੀ ਆਪਾਂ ਹਰ ਸਾਲ ਇੱਥੇ ਆਈਏ ਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੀਏ। ਤੇ ਇੱਥੋਂ ਦਾ ਭਾਈਚਾਰਾ ਬਹੁਤ ਹੀ ਵਧੀਆ ਹੈ, ਬਹੁਤ ਹੀ ਲੰਗਰ ਦੇ ਇੰਤਜ਼ਾਮ ਬਹੁਤ ਹੀ ਵਧੀਆ ਸਨ ਤੇ ਰਿਹਾਇਸ਼ ਬਹੁਤ ਵਧੀਆ ਹੈ।
ਵਧੀਆ ਹੋ ਗਿਆ ਜੀ।
ਅਸੀਂ ਪਹਿਲੀ ਵਾਰ, ਅ, ਮੇਰਾ ਨਾਮ ਗੁਰਮੇਲ ਸਿੰਘ ਗਰੇਵਾਲ, ਅਸੀਂ ਇੰਗਲੈਂਡ ਤੋਂ ਆਏ ਹਾਂ।
ਇੰਗਲੈਂਡ ਤੋਂ ਆਏ ਨੇ।
ਫਸਟ ਟਾਈਮ ਆਏ ਹਾਂ। ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰਬੰਧ ਆ ਇਹਨਾਂ ਦੇ ਤੇ ਸਿਕਿਉਰਿਟੀ ਦਾ ਪ੍ਰੋਗਰਾਮ ਠੀਕ ਆ, ਤੇ ਇਸ ਕਰਕੇ ਅਸੀਂ ਬਹੁਤ ਲਾਈਕ ਕੀਤਾ ਵਾ ਇੱਥੇ। ਵੈਰੀ ਨਾਈਸ, ਲੋਕ ਵੀ ਇੱਕ ਦੂਜੇ ਨਾਲ ਮਿਲਣਸਾਰ ਵਾ, ਤੇ ਇਸ ਕਰਕੇ ਅਸੀਂ ਇੱਥੇ ਦੀ ਗਵਰਨਮੈਂਟ ਨੂੰ ਤੇ ਇੰਡੀਆ ਦੀ ਗਵਰਨਮੈਂਟ ਨੂੰ ਕਹੋ ਚਾਹੁੰਦੇ ਆ ਕਿ ਜਿਹੜਾ ਲਾਂਘਾ ਖੋਲ੍ਹਿਆ ਜਾਵੇ, ਇੱਧਰ ਦੇ ਲੋਕ ਵੀ ਉੱਧਰ ਈਜੀ ਜਾ ਸਕਣ ਤੇ ਉੱਧਰਲੇ ਵੀ ਇੱਧਰ ਆਉਣ। ਥੋੜਾ ਜਿਹਾ ਆਪਾਂ ਨੂੰ ਜਿਹੜਾ ਬਿਜ਼ਨਸ ਆ, ਉਹ ਥੋੜਾ ਜਿਹਾ ਆਪੋ ਵੀ ਲੋਕਾਂ ਦੀ ਅਹ, ਅਹ, ਰ- ਲੋਕਾਂ ਨੂੰ ਜ਼ਿਆਦਾ ਰੁਜ਼ਗਾਰ ਮਿਲੇ ਤੇ ਥੋੜੀ ਤਰੱਕੀ ਕਰਨ ਆਪਸ ਵਿੱਚ।
ਓਕੇ ਜੀ, ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ। ਇੱਥੇ ਜੀ ਅਹ, ਸ਼੍ਰੀ ਪੰਜ ਸਾਹਿਬ ਜਿਹੜੇ ਨੇ ਇੱਥੇ ਮੌਜੂਦ ਸਨ ਤੇ ਇੱਥੇ ਮੌਜੂਦ ਸਿੱਖਾਂ ਨੇ ਬਹੁਤ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਉਹਨਾਂ ਨੇ ਕਿਹਾ, ਅਸੀਂ ਪਾਕਿਸਤਾਨ 'ਚ ਆਏ ਹਾਂ ਤੇ ਪਾਕਿਸਤਾਨ ਦੇ ਵਿੱਚ ਬਹੁਤ ਵਧੀਆ ਅਰੇਂਜਮੈਂਟਸ ਨੇ ਤੇ ਸਿੱਖਾਂ ਦੀਆਂ ਜਿੰਨੀਆਂ ਵੀ ਪਵਿੱਤਰ ਥਾਵਾਂ ਨੇ, ਉਹਨਾਂ ਨੂੰ ਪਾਕਿਸਤਾਨ ਦੀ ਗੌਰਮੈਂਟ ਨੇ ਬਹੁਤ ਚੰਗੇ ਤਰੀਕੇ ਨਾਲ ਰੱਖਿਆ ਦਾ ਹੈ ਤੇ ਬਹੁਤ ਜ਼ਿਆਦਾ ਖੁਸ਼ ਨੇ ਇੱਥੇ ਆ ਕੇ ਸੰਗਤ ਦੇ ਨਾਲ। ਅ, ਬਹੁਤ ਵਧੀਆ ਟਾਈਮ ਜਿਹੜਾ ਉਹਨਾਂ ਦਾ ਗੁਜ਼ਰਦਾ ਪਿਆ। ਤੇ ਇੱਥੇ ਜੀ ਅ, ਇਹੋ ਜਿਹੀਆਂ ਗੱਲਾਂ ਸੁਣੀਆਂ ਸੁਣਨ ਨੂੰ ਲੱਭਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਮਿਨੋਰਿਟੀਜ਼ ਦੇ ਨਾਲ ਬਹੁਤ ਭੈੜ ਹੁੰਦਾ ਹੈ, ਬਹੁਤ ਭੈੜਾ ਸਲੂਕ ਹੁੰਦਾ ਹੈ। ਤੇ ਇਹੋ ਜਿਹੀਆਂ ਗੱਲਾਂ ਸੁਣੀਆਂ ਹੋਣ ਤੁਸੀਂ ਤੇ ਫਿਰ ਤੁਸੀਂ ਜਦੋਂ ਪਾਕਿਸਤਾਨ ਆਓ ਨਾ, ਤੇ ਪਾਕਿਸਤਾਨ ਨੂੰ ਵੇਖ ਕੇ ਤੁਹਾਡੇ ਦਿਲ 'ਚ ਜਦੋਂ ਇੰਨੀ ਮੁਹੱਬਤ ਤੁਸੀਂ ਰਿਸੀਵ ਕਰਦੇ ਹੋ ਤੇ ਤੁਹਾਡਾ ਜਿਹੜਾ ਲਾਈਕ ਪਿਛਲਾ ਤੁਸੀਂ ਸੁਣਿਆ ਹੁੰਦਾ, ਤੁਸੀਂ ਕਹਿੰਦੇ ਕਿ ਇਹ ਤੇ ਉਹ ਚੀਜ਼ ਹੈ ਹੀ ਨਹੀਂ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੇ ਲੋਕ ਇੰਨੇ ਚੰਗੇ ਨੇ, ਇੰਨੇ ਵਧੀਆ ਨੇ, ਇੰਨੀ ਰਿਸਪੈਕਟ ਕਰਦੇ ਨੇ, ਇੱਜ਼ਤ ਸਮਾਨਤਾ ਦਿੰਦੇ ਨੇ ਤੇ ਪਗੜੀ ਵਾਲੇ ਨੂੰ ਕਿਤੇ ਵੇਖ ਲੈਣ ਤੇ ਉਹਦੀ ਇੰਨੀ ਕੁ ਇੱਜ਼ਤ ਕਰਦੇ ਨੇ ਕਿ ਤੁਹਾਡੀ ਸੋਚ। ਤੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ ਇਹ ਵੀਡੀਓ ਵੇਖ ਕੇ ਕਿ ਕਿਸ ਤਰ੍ਹਾਂ ਸਿੱਖ ਜਿਹੜੇ ਨੇ ਪਾਕਿਸਤਾਨ ਦੇ ਵਿੱਚ ਆ ਕੇ ਖੁਸ਼ ਨੇ ਤੇ ਇੱਥੇ ਜਿਹੜੀ ਵਿਸਾਖੀ ਮੇਲਾ ਜਿਹੜਾ ਲੱਗਿਆ, ਉਹਦੇ ਵਿੱਚ ਆ ਕੇ ਉਹਨਾਂ ਨੇ ਚੰਗਾ ਟਾਈਮ ਜਿਹੜਾ ਗੁਜ਼ਾਰਿਆ ਤੇ ਬਹੁਤ ਬਹੁਤ ਵਧੀਆ ਲੱਗਿਆ। ਸਾਡੇ ਜਿਹੜੇ ਸਿੱਖ ਨੇ ਉਹਨਾਂ ਦੇ ਜਿਹੜੇ ਥਾਟਸ ਵੇਖ ਕੇ ਬਹੁਤ ਬਹੁਤ ਚੰਗਾ ਲੱਗਦਾ ਯਾਰ ਕਿ ਤੁਹਾਨੂੰ ਕੋਈ ਐਪਰੀਸ਼ੀਏਟ ਕਰਦਾ, ਕੋਈ ਚੰਗੀ ਚੀਜ਼ ਲੱਗਦੀ ਹੈ, ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਬਣਦਾ ਵੀ ਹੈ, ਠੀਕ ਹੈ। ਤੇ ਬਹੁਤ ਵਧੀਆ ਵੀਡੀਓ, ਆਮ ਸ਼ੋਰ ਤੁਹਾਨੂੰ ਵੀ ਵੇਖ ਕੇ ਵਧੀਆ ਲੱਗਿਆ ਹੋਏਗਾ। ਕਾਫੀ ਦੂਰ ਦੂਰ ਤੋਂ ਇੱਥੇ ਸਿੱਖ ਆਉਂਦੇ ਨੇ ਹਰ ਸਾਲ ਤੇ ਇੰਗਲੈਂਡ ਤੋਂ, ਜਿੰਜ ਇਹਨਾਂ ਨੇ ਕਿਹਾ ਕਿ ਇੰਗਲੈਂਡ ਤੋਂ ਮੈਂ ਆਇਆ ਦਾ ਵਾਂ, ਤੇ ਬਹੁਤ ਵੱਡੀ ਤਾਦਾਦ 'ਚ ਇੰਡੀਆ ਦੀ ਵੀ ਆਈ ਦੀ ਸੀ ਇੱਥੇ ਤੇ ਨਾਲ ਪਾਕਿਸਤਾਨ ਦੇ ਵੀ ਕਾਫੀ ਲੋਕ ਜਿਹੜੇ ਨੇ ਇਹ ਇਹ ਵਾਲੀਆਂ ਥਾਵਾਂ 'ਤੇ ਜਾਂਦੇ ਨੇ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਆਪਣਾ ਖਿਆਲ ਰੱਖਣਾ ਹੈ ਤੁਸੀਂ, ਆਪਣੇ ਇਸ ਚੈਨਲ ਦਾ ਵੀ, ਸਾਡੇ ਚੈਨਲ ਨੂੰ ਤੁਸੀਂ ਸਪੋਰਟ ਕਰੋ। ਤੁਹਾਡੇ ਨਾਲ ਫਿਰ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।